ਕਿ ਜਨਾਨੀਆਂ ਨਾ ਜਿਨ੍ਹਾਂ ਦੇ ਪੁੱਤ ਨਹੀਂ ਹੁੰਦਾ, ਉਹ ਹਮੇਸ਼ਾ ਡੇਰਿਆਂ 'ਚ ਇਹੋ ਜਿਹੀਆਂ ਜਗ੍ਹਾ ਤੇ ਧੱਕੇ ਖਾਣ ਜਾਂਦੀਆਂ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬੜਾ ਮੁੱਦਾ ਭਖਿਆ ਹੋਇਆ ਇੰਡੀਆ ਦੇ ਵਿੱਚ, ਪੰਜਾਬ ਵਿੱਚ ਇੱਕ ਕੋਈ ਬਾਬਾ ਸਾਈਂ ਕਹਿ ਦਿੰਦੇ ਸੁਰਿੰਦਰ ਸ਼ਾਹ ਬਾਕਰਪੁਰ ਵਾਲਾ। ਉਹ ਇੱਕ ਲੇਡੀ ਦੀ ਇੰਟਰਵਿਊ ਸੁਣੀ ਹੈ ਮੈਂ, ਉਹ ਕਹਿੰਦੀ ਵੀ ਮੈਂ ਮੈਨੂੰ ਵੀਜ਼ਾ ਵੂਜ਼ਾ ਚਾਹੀਦਾ ਸੀ, ਮੈਂ ਵੀਜ਼ਾ ਵਾਸਤੇ ਜਾਂਦੀ ਸੀ ਬਾਬੇ ਕੋਲ। ਭਲਾ ਬਾਬੇ ਵੀ ਕਿਤੇ ਵੀਜ਼ਾ ਲਵਾ ਕੇ ਦਿੰਦੇ ਆ। ਸੋ ਪਹਿਲੀ ਗੱਲ ਤਾਂ ਜਿਹੜੀ ਨੋਟ ਕਰਨ ਵਾਲੀ ਹੈ ਉਹ ਇਹ ਹੈ ਕਿ ਮੈਂ ਲੋਕਾਂ ਦੀ ਸੋਚ ਤੇ ਬੜਾ ਮੈਨੂੰ ਹਾਸਾ ਆਉਂਦਾ। ਪਹਿਲਾਂ ਤਾਂ ਜਿਹੜੇ ਆ ਲੋਕੀ ਡੇਰਾ ਬਣਾ ਕੇ ਬੈਠੇ, ਹੁਣ ਜਿਵੇਂ ਲਾ ਲਓ ਸਰਸੇ ਵਾਲਾ ਰਾਮ ਰਹੀਮ ਆ, ਹਵਸ ਦਾ ਪੁਜਾਰੀ, ਬਲਾਤਕਾਰੀ ਬੰਦਾ, ਫਿਰ ਵੀ ਇਹ ਸਾਡੀ ਬੀਬੀਆਂ ਝੋਲੇ ਚੱਕ ਕੇ ਉੱਥੇ ਵੜੀਆਂ ਹੁੰਦੀਆਂ, ਪਤਾ ਨਹੀਂ ਕਿਹੜੇ ਗੋਲ ਗੱਪੇ ਖਾਣ ਜਾਂਦੀਆਂ ਉੱਥੋਂ। ਹੁਣ ਆਹ ਕੁੜੀ ਦੀ ਇੰਟਰਵਿਊ ਸੁਣੀ, ਕਹਿੰਦੀ ਵੀ ਮੇਰੇ ਤੇ ਇਲਜ਼ਾਮ ਲਾਏ, ਮੈਨੂੰ ਉਹਦੇ ਸੁਰਿੰਦਰ ਸ਼ਾਹ ਜਿਹੜਾ ਕਹਿੰਦਾ ਸਾਈਂ ਆ, ਉਹਦੇ ਚੇਲੇ ਮੈਨੂੰ ਗਾਲਾਂ ਕੱਢ ਰਹੇ ਆ, ਕੋਈ ਸਿੰਗਰ ਆ ਰਾਣਾ ਬਲਾਚੌਰੀਆ, ਉਹ ਮੈਨੂੰ ਧਮਕੀਆਂ ਦਿੰਦਾ, ਇਹਦਾ ਘਰ ਦਾ ਐਡਰੈਸ ਲੱਭੋ, ਇਹਨੂੰ ਮਾਰੋ ਕਰੋ, ਵੀ ਮੈਨੂੰ ਲੋਕ ਗੰਦੇ ਗੰਦੇ ਕਮੈਂਟ ਕਰ ਰਹੇ ਆ, ਮੇਰੇ ਤੇ ਇਲਜ਼ਾਮ ਲੱਗ ਰਿਹਾ ਵੀ ਮੈਂ ਤਾਂ ਮੁੰਡਾ। ਕਿ ਜਨਾਨੀਆਂ ਨਾ ਜਿਨ੍ਹਾਂ ਦੇ ਪੁੱਤ ਨਹੀਂ ਹੁੰਦਾ, ਉਹ ਹਮੇਸ਼ਾ ਡੇਰਿਆਂ 'ਚ ਇਹੋ ਜਿਹੀਆਂ ਜਗ੍ਹਾ ਤੇ ਧੱਕੇ ਖਾਣ ਜਾਂਦੀਆਂ, ਕਿਉਂਕਿ they guys are uneducated people. ਇਹਨਾਂ ਨੂੰ ਐਜੂਕੇਸ਼ਨ ਦੀ ਲੋੜ ਆ। ਜੇ ਤੁਹਾਡਾ ਪਤੀ ਤੁਹਾਨੂੰ ਮੁੰਡਾ ਨਹੀਂ ਦੇ ਸਕਦਾ ਤੇ ਬਾਬੇ ਤੋਂ ਮੁੰਡਾ ਲੈਣ ਜਾਂਦੇ ਹੋ, ਇਹਦਾ ਮਤਲਬ ਤੁਸੀਂ ਬਾਬੇ ਨਾਲ ਸੌਂਦੀ ਹੋ ਰਾਤ ਨੂੰ ਜਾ ਕੇ, ਹਨਾ? ਵੀ ਸ਼ਾਇਦ ਮੇਰੇ ਪਤੀ 'ਚ ਸਾਰੇ ਐਕਸ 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 ਕ੍ਰੋਮੋਸੋਮ ਹੋਣਗੇ, ਵਾਈ ਤਾਂ ਹੋਊਗਾ ਹੀ ਨਹੀਂ, ਸ਼ਾਇਦ ਬਾਬੇ ਵਿੱਚ ਵਾਈ ਹੋਵੇ ਤੇ ਮੇਰੇ ਐਕਸ ਨਾਲ ਮੈਚ ਹੋ ਜੇ ਤੇ ਮੈਨੂੰ ਭਾਈ ਮੁੰਡਾ ਹੋ ਜੇ। ਇਹ ਸੋਚ ਆ ਲੇਡੀਜ਼ ਦੀ ਹੋਣੀ ਆ, ਕਿਉਂਕਿ ਜਿੰਨੇ ਡੇਰੇ ਬਣੇ ਆ, ਇਹ ਜਾਅਲੀ ਜਿਹੜੇ ਬਾਬੇ ਬਣੇ ਆ, ਜਿਹਨਾਂ ਛਿੱਤਰਾਂ ਦੀ ਘਾਟ ਆ, ਇਹ ਸਾਰੇ ਹਰਾਮਜ਼ਾਦੇ ਹਵਸ ਦੇ ਪੁਜਾਰੀ ਆ। ਹੁਣ ਇਹ ਕੁੜੀ ਨੇ ਦੱਸਿਆ ਕਿ ਮੈਨੂੰ ਗਲਤ ਤੱਕਿਆ ਬਾਬੇ ਨੇ, ਮੈਨੂੰ ਗਲਤ, ਮੇਰੇ ਨਾਲ ਗਲਤ ਕੰਮ ਕਰਨਾ ਚਾਹੁੰਦਾ ਸੀ। ਪਹਿਲੀ ਗੱਲ ਕੁੜੀਏ, ਮੈਨੂੰ ਤੇਰਾ ਨਾਂ ਨਹੀਂ ਪਤਾ, ਠੀਕ ਹੈ, ਜਿਹੜਾ ਤੂੰ ਸੁਰਿੰਦਰ ਸ਼ਾਹ ਬਾਕਰਪੁਰ ਵਾਲੇ ਬਾਬੇ ਤੇ ਇਲਜ਼ਾਮ ਲਾਇਆ ਨਾ, ਮੈਂ ਉਹਦੇ ਕੋਈ ਸਾਈਡ ਨਹੀਂ ਲੈ ਰਹੀ। I hate this kind of the ਢੋਂਗੀ ਬਾਬਾਜ਼। ਮੈਨੂੰ ਨਫ਼ਰਤ ਹੈ ਇਹੋ ਜਿਹੇ ਕੰਜਰਾਂ ਤੋਂ ਜਿਹੜੇ ਰੱਬ ਦਾ ਨਾਮ ਲੈ ਕੇ ਧਰਮ ਦੇ ਨਾਮ ਤੇ ਵਪਾਰ ਕਰਦੇ ਆ, ਗੁੰਮਰਾਹ ਔਰਤਾਂ ਨੂੰ, ਨਾਜ਼ੁਕ ਕੁੜੀਆਂ ਨੂੰ, ਉਹਨਾਂ ਨੂੰ ਰੇਪ ਬਲਾਤਕਾਰ ਕਰਦੇ ਆ, ਧਰਮ ਦੇ ਨਾਮ ਤੇ ਗੱਲਾਂ 'ਚ ਲੈ ਕੇ ਉਹਨਾਂ ਦਾ ਸ਼ੋਸ਼ਣ ਕਰਦੇ ਆ। ਸੋ ਬੀਬੀ, ਜੇ ਤੈਨੂੰ ਵੀਜ਼ਾ ਨਹੀਂ ਮਿਲਦਾ ਸੀ, ਤੈਨੂੰ ਇਹ ਕਿਉਂ ਮਨ 'ਚ ਆਇਆ ਕਿ ਬਾਬੇ ਕੋਲ ਜਾ ਕੇ ਵੀਜ਼ਾ ਮਿਲ ਜੂ? ਹੁਣ ਤੂੰ ਕਹਿੰਦੀ ਅਸੀਂ ਬਾਬਾ, ਅਸੀਂ ਸ਼ਹੀਦ ਦੀਪ ਸਿੰਘ ਨੂੰ ਜੀ ਮੰਨਦੇ ਆ, ਫਿਰ ਉੱਥੇ ਠੂਠਾ ਫੜਨ ਗਈ ਸੀ ਬਾਬੇ ਦਾ, ਜੇ ਸ਼ਹੀਦ ਦੀਪ ਸਿੰਘ ਨੂੰ ਮੰਨਦੇ ਹੋ। ਸੋ ਜਿਨ੍ਹਾਂ ਦੀ ਆਸਥਾ, ਜੇ ਜੇ ਤੂੰ ਕਹਿੰਦੀ ਵੀ ਤੂੰ ਪੰਜਾਬੀ ਸਿੱਖਾਂ ਦੀ ਕੁੜੀ ਆ, ਸਿੱਖਾਂ ਦੀ ਕੁੜੀ ਹੋ ਕੇ ਬਾਈ ਹੁਣ ਜੇ ਤੂੰ ਡੇਰਿਆਂ 'ਚ ਇਹੋ ਜਿਹੇ ਜਾਅਲੀ ਜੇ ਨੌਟੰਕੀਬਾਜ਼ ਬਾਬਿਆਂ ਕੋਲ ਫਿਰਦੇ ਹੋ, ਲੱਖ ਦੀ ਲਾਹਨਤ ਹੈ ਜੀ ਸਿੱਖੀ ਤੇ।
ਤੁਹਾਨੂੰ ਆਪਣੇ ਦੱਸੋ ਗੁਰੂਆਂ ਤੇ ਟਰਸਟ ਨਹੀਂ ਹੈ। ਹੈਂ, ਤੁਹਾਨੂੰ ਦੱਸੋ ਗੁਰਾਂ ਤੇ ਕੋਈ ਟਰਸਟ ਨਹੀਂ। ਗੁਰੂ ਗੁਰੂ ਸਾਹਿਬ ਦੀ ਹਜ਼ੂਰ ਚ ਹਾਜ਼ਰੀ ਲਾਓ, ਤੁਹਾਨੂੰ ਗੁਰੂ ਸਾਹਿਬ ਨੇ ਮਿਹਰ ਕਰਨੀ ਹੈ। ਇਹ ਜਿਹੜੇ ਢੋਂਗੀ ਬਾਬੇ, ਉਹ ਜਿਹੜੇ ਔਰਤਾਂ ਨੂੰ ਬੁਲਾ ਕੇ ਰਾਤਾਂ ਰੰਗੀਨ ਕਰਦੇ ਆ, ਇਹ ਜਿਹਨੂੰ ਤੁਸੀਂ ਬਾਬਾ ਕਹਿੰਦੇ ਹੋ। ਸਭ ਤੋਂ ਜ਼ਿਆਦਾ ਸਾਡੇ ਪੰਜਾਬ ਦੇ ਵਿੱਚ ਬੀਬੀਆਂ ਘਰੋਂ ਬੱਸ ਫੜਦੀਆਂ, ਝੋਲਾ ਚੱਕਦੀਆਂ, ਕਿਉਂਕਿ ਬੱਸ ਸਟੈਂਡ ਦੇ ਜਿੰਨੇ ਬੱਸ ਸਟੈਂਡ ਆ ਨਾ ਪੰਜਾਬ 'ਚ, ਉਹਨਾਂ ਨਾਲ ਨਾਲ ਲਿਖਿਆ ਹੁੰਦਾ ਨਾ ਉੱਤੇ ਮੀਆਂ ਸੁਲੇਮਾਨ ਜੀ, ਮੀਆਂ ਫਲਾਨਾ, ਮੀਆਂ ਮੌਲਵੀ, ਬੀਬੀਆਂ ਉੱਥੇ ਜਾਂਦੀਆਂ। ਕਈ ਬੀਬੀਆਂ ਤਾਂ ਆਪਣਾ ਸ਼ੋਸ਼ਣ ਕਰਾ ਕੇ ਆਉਂਦੀਆਂ, ਮੁੜ ਕੇ ਰੋਂਦੀਆਂ, ਘਰ ਵਾਲੇ ਨੂੰ ਦੱਸਦੀਆਂ ਨੇ ਕਿ ਬਾਬੇ ਨੇ ਇੱਜ਼ਤ ਲੁੱਟ ਲਈ। ਕਿਉਂ ਵੀ ਘਰ ਵਾਲਾ ਘਰੋਂ ਕੱਢ ਦੂਗਾ। ਪਤਾ ਨਹੀਂ ਕਿੰਨੇ ਕੁ ਲੋਕਾਂ ਦੇ ਘਰੇ ਜਿਹੜੇ ਨਿਆਣੇ ਜੰਮੇ ਹੋਣੇ, ਕਿਹੜੇ ਕਿਹੜੇ ਮੀਆਂ ਸੁਲੇਮਾਨ ਬਾਬਿਆਂ ਦੇ ਨਿਆਣੇ ਜੰਮੇ ਹੋਣੇ ਇਹਨਾਂ ਨੇ। ਸੋ ਘਾਟ ਕਿਹਨੂੰ ਆ? ਸਾਡੀਆਂ ਬੀਬੀਆਂ ਨੂੰ। ਆ ਜਿਹੜੇ ਡੇਰੇ ਡੂਰਿਆਂ ਨੂੰ ਮੰਨਦੇ ਨਾ ਡੇਰਾਵਾਦ, ਜਿਹੜੇ ਪੁੱਛਾਂ ਦੇਣ ਵਾਲੇ ਬਾਬੇ ਹੁੰਦੇ ਆ, ਕਈ ਬੁੜੀਆਂ ਜੀਭ ਕੱਢ ਲੈਂਦੀਆਂ ਚੁੰਨੀ ਲੈ ਕੇ, ਅ ਸਾਡੇ ਚ ਮਾਤਾ ਆ ਗਈ। ਬਹੁਤ ਲੋਕਾਂ ਨੂੰ ਮੈਂ ਦੇਖਿਆ ਜਾਗਰਣ ਵਿੱਚ ਸਿਰ ਹਿਲਾਉਂਦੇ, ਮਾਤਾ ਆ ਗਈ। ਮਾਤਾ ਵਿਹਲੀ ਬੈਠੀ ਆ, ਜਿਹੜਾ ਤੁਹਾਡੇ ਵਿੱਚ ਆਊਗੀ ਮਾਤਾ। ਮਾਤਾ ਨੂੰ ਹੋਰ ਕੋਈ ਕੰਮ ਹੈ ਨਹੀਂ, ਪਰਮਾਤਮਾ ਨੂੰ, ਪਰਮਾਤਮਾ ਤਾਂ ਵਿਹਲਾ ਹੀ ਬੈਠੇ ਵੀ ਆ ਜਾਓ, ਤਿੰਨ ਚਾਰ ਗੇੜੀਆਂ ਦੇ ਦੋ, ਆ ਗਏ ਤੁਹਾਡੇ ਵਿੱਚ। ਜਿੰਨੇ ਵੀ ਐਸੇ ਪੀਰਾਂ ਦੀਆਂ ਦਰਗਾਹਾਂ ਜਾਲੀਆਂ ਬਣੀਆਂ ਹੋਈਆਂ, ਠੀਕ ਹੈ, ਇੱਟ ਕੱਢਦੇ ਆ, ਮੜ੍ਹੀ ਬਣਾਉਂਦੇ ਆ, ਉੱਤੇ ਹਰਾ ਕੱਪੜਾ ਪਾਉਂਦੇ। ਜਿੱਥੇ ਜੀ ਪੀਰਾਂ ਦੀ ਪਹੁੰਚ ਤਾਂ ਦਰਗਾਹ ਬਣ ਗਈ, ਜਗ੍ਹਾ ਨੱਪਣੀ ਹੁੰਦੀ ਅਗਲੇ ਦੀ, ਉਹ ਜਗ੍ਹਾ ਨੱਪ ਕੇ ਬਹਿ ਜਾਂਦੇ ਆ। ਜਿੰਨੇ ਵੀ ਐਸੇ ਬਾਬੇ ਜਾਲੀ ਜਿਹੜੇ ਡੇਰੇ ਬਣਾ ਕੇ ਬੈਠੇ ਹੋਏ ਆ, ਮੈਂ ਗੱਲਾਂ ਜ਼ਰੂਰ ਕੌੜੀਆਂ ਕਰਦੀ ਆਂ, ਪਰ ਮੇਰੀਆਂ ਗੱਲਾਂ ਹੁੰਦੀਆਂ ਸੱਚ ਆ, ਤਾਂ ਹੀ ਲੋਕਾਂ ਨੂੰ ਮੈਂ ਚੰਗੀ ਨਹੀਂ लगती हूँ। मैं बहुत बुरी लगती हूँ लोगों को। क्यों लगती हूँ? क्योंकि मैं सच बोलती हूँ भाई। सो जितने भी ये डेरे हैं ना, आप देख लीजिए, इनमें औरत का शोषण पुरजोर चलता है, बिंदास चलता है, ਕਿਉਂਕਿ ਔਰਤਾਂ ਦੇ ਮਾਈਂਡ ਨੂੰ ਕੰਟਰੋਲ ਕਰਨਾ, ਔਰਤ ਨੂੰ ਆਪਣੀ ਗੱਲਾਂ ਦੇ ਝਾਂਸੇ 'ਚ ਫਸਾਉਣਾ ਮਰਦ ਵਾਸਤੇ ਬੜਾ ਈਜ਼ੀ ਹੁੰਦਾ। ਪਰ ਜਿਹੜੀ ਕੁੜੀ ਐਜੂਕੇਟਿਡ, ਪੜ੍ਹੀ ਲਿਖੀ ਹੋਊ, ਜਿਹਨੂੰ ਪਤਾ ਕਿ ਵੀਜ਼ਾ ਆਫਿਸ ਜਾ ਕੇ ਫਾਰਮ ਭਰਨੇ ਆ, ਆਪਣੀ ਐਜੂਕੇਸ਼ਨ ਦੇ ਸਰਟੀਫਿਕੇਟ ਲਾਉਣੇ ਆ, then ਮੈਂ ਆਪਣਾ ਵੀਜ਼ਾ ਅਪਲਾਈ ਕਿੱਥੋਂ ਕਰਨਾ, ਮੈਨੂੰ ਵੀਜ਼ਾ ਕਿਹਨੇ ਦੇਣਾ? ਇਮੀਗ੍ਰੇਸ਼ਨ ਵਾਲਿਆਂ ਨੇ, ਜਿਹੜੇ ਕਿ ਲਾਈਕ ਕੈਨੇਡਾ ਦੇ ਇਮੀਗ੍ਰੇਸ਼ਨ ਆਫਿਸ ਹੈ, ਅਮਰੀਕਾ ਦੇ, ਉਹਨਾਂ ਨੇ ਦੇਣਾ। ਬਾਬਾ ਆਏ ਹਾਏ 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 ਹਾਏ, ਮੁਸ਼ਕੇ ਹੋਏ ਬਾਬੇ ਸਾਲੇ ਪਤੰਦਰ ਦੇ ਕੱਛੇ ਵੀ ਪਤਾ ਨਹੀਂ ਸਵਾ ਮਹੀਨੇ ਬਾਅਦ ਬਦਲਦੇ ਹੋਣਗੇ, ਖੁਜਲੀ ਦੇ ਮਾਰੇ ਹੋਏ। ਤੁਸੀਂ ਇਹਨਾਂ ਦੇ ਮੁਸ਼ਕਿਆਂ ਕੋਲ ਜਾਂਦੇ ਹੋ ਮੁਸ਼ਕ ਸੁੰਘਣ, ਸਾਨੂੰ ਵੀਜ਼ੇ ਲਵਾ ਦਿਓ। ਬਹੁਤ ਮੈਂ ਸੁਣਿਆ ਕਾਫੀ ਲੋਕ ਕਹਿੰਦੇ ਫਲਾਨੀ ਜਗ੍ਹਾ ਗਏ ਸੀ ਜੀ, ਜਿੱਥੇ ਬਾਬੇ ਦੇ ਮੱਥਾ ਟੇਕ ਕੇ ਜੀ ਵੀਜ਼ਾ ਲੱਗ ਗਿਆ। ਕਮਾਲ ਦੀ ਗੱਲ ਹੈ, ਕਮਾਲ ਦੀ ਗੱਲ ਹੈ। ਐਦਾਂ ਤਾਂ ਬਾਬੇ ਵੀਜ਼ੇ ਵੰਡਣ ਲੱਗ ਗਏ, ਫਿਰ ਤਾਂ ਬਸ ਹੋ ਗਈ ਆ। ਸੋ ਇਹ ਕੁੜੀ ਦੀ ਮੈਂ ਪੂਰੀ ਇੰਟਰਵਿਊ ਸੁਣੀ ਆ, ਤੇ ਚਲੋ ਆਪਾਂ ਨੂੰ ਹਮਦਰਦੀ ਵੀ ਇਸ ਕੁੜੀ ਦੇ ਨਾਲ। ਬਾਕੀ ਬੱਚਾ ਕਿਵੇਂ ਰਸਤਾ ਭਟਕ ਜਾਂਦਾ ਹੈ, ਇਨਸਾਨ ਹੈ ਨਾ, ਰੱਬ ਤਾਂ ਹੈ ਨਹੀਂ ਆਪਾਂ। ਜਦੋਂ ਬੰਦਾ ਸਾਰੇ ਪਾਸੇ ਟੁੱਟਦਾ, ਕਹੀਂ ਨਾ ਕਹੀਂ ਰਸਤਾ ਭਟਕ ਕੇ ਇਹ ਜਿਹੇ ਬਾਬਿਆਂ ਦੇ ਲੜ ਲੱਗ ਜਾਂਦਾ ਹੈ। ਸੋ ਕੁੜੀ ਵੀ ਤੈਨੂੰ ਹੁਣ ਮੈਸੇਜ ਆ ਰਹੇ ਆ ਗੰਦੇ ਗੰਦੇ ਜੋ ਵੀ ਆ ਰਹੇ ਆ, ਮੈਂ ਤਾਂ ਇਹੀ ਕਹੂੰਗੀ ਕੋਈ ਤੈਨੂੰ ਧਮਕੀਆਂ ਦਿੰਦਾ ਕਿ ਤੇਰੇ ਘਰ ਆ ਜਾਵਾਂਗੇ, ਐਡਰੈਸ ਲੱਭ ਰਿਹਾ ਜਿਹੜਾ ਰਾਣਾ ਬਲਾਚੌਰੀਆ ਚਾਰੀਆ ਕੋਰੀਆ ਜਿਹੜਾ ਵੀ ਸਿੰਗਰ ਹੈ, ਕੰਪਲੇਂਟ ਕਰੋ ਤੇ ਐਫ ਆਈ ਆਰ ਕਰਵਾ।
ਔਰ ਜਿੱਦਾਂ ਨਿਡਰ ਹੋ ਕੇ ਤੂੰ ਇੰਟਰਵਿਊ ਦਿੱਤੀ ਹੈ ਭਾਈ, ਉਹਦੀਆਂ ਪੋਲਾਂ ਖੋਲੀਆਂ, ਇਦਾਂ ਡਟ ਕੇ ਲੱਗੀ ਰਹਿ। ਪਰ ਨੈਕਸਟ ਟਾਈਮ ਕਿਸੇ ਬਾਬੇ ਸ਼ਾਬੇ ਨੂੰ ਟਰਸਟ ਨਾ ਕਰੋ, ਆਪਣੇ ਗੁਰੂ ਮਹਾਰਾਜ ਤੇ ਆਪਣਾ ਯਕੀਨ ਰੱਖੋ। ਜੇ ਤੁਸੀਂ ਸਿੱਖ ਹੋ ਤੇ ਗੁਰੂ ਮਹਾਰਾਜ ਦੇ ਲੜ ਲੱਗੇ ਹੋ, ਮੇਰੇ ਹਿਸਾਬ ਨਾਲ ਸ਼ੋਭਾ ਨਹੀਂ ਦਿੰਦਾ ਸਾਡੇ ਸਿੱਖਾਂ ਦੀਆਂ ਧੀਆਂ ਨੂੰ, ਸਿੱਖਾਂ ਨੂੰ ਵੀ ਇਹ ਜਿਹੇ ਜਾਲੀ ਡੇਰਿਆਂ ਤੇ ਜਾਣਾ। ਜਾਓ ਮੰਦਰ ਜਾਓ, ਮੰਦਰ ਜਾ ਕੇ ਮੱਥਾ ਟੇਕੋ ਜੇ ਗੁਰਦੁਆਰੇ ਨਹੀਂ ਜਾਣਾ। ਪਰ ਇਹ ਜਿਹੜੇ ਡੇਰੇ 'ਚ ਬੈਠੇ ਹੋਏ ਆ ਨਾ ਜਾਲੀ ਰਾਮ ਰਹੀਮ ਵਰਗੇ ਔਰਤਾਂ ਦਾ ਸ਼ੋਸ਼ਣ ਕਰਨ ਵਾਲੇ, ਹਵਸ ਦੇ ਪੁਜਾਰੀ ਬਲਤਕਾਰੀ, ਤੁਸੀਂ ਇਹਨਾਂ ਨੂੰ ਬਾਬਾ ਕਹਿੰਦੇ ਹੋ? ਇਹਨਾਂ ਨੂੰ ਰੱਬ ਤੁਸੀਂ ਕਿਵੇਂ ਮੰਨ ਲੈਂਦੇ ਹੋ? ਕਿਹੜੇ ਇਹਨਾਂ ਨੇ ਐਸੇ ਕਾਰਨਾਮੇ ਕਰਤੇ ਜਿਹੜਾ ਤੁਹਾਨੂੰ ਇਹ 'ਚ ਲ- ਰੱਬ ਦਿਖਦਾ ਇਹਨਾਂ ਵਿੱਚ? ਕਹੋ ਫਿਰ ਮੁਰਦੇ ਦੇ ਵਿੱਚ ਜਾਨ ਪਾ ਕੇ ਦਿਖਾਣ ਤਾਂ ਮੰਨੀਏ ਬਈ ਵਾਹ ਰੱਬ ਦਿਖਦਾ ਇਹਦੇ ਵਿੱਚ। ਸੋ ਮੈਨੂੰ ਨਹੀਂ ਪਤਾ ਪੰਜਾਬ ਦੇ ਵਿੱਚ ਕਦੇ ਤਾਂ ਕੋਈ ਮਾਂ ਐਸਾ ਪੁੱਤ ਜੰਮੇਗੀ ਜਿਹੜਾ ਬਾਬਿਆਂ ਦਾ ਸਫਾਇਆ ਕਰੇਗਾ। ਜਿੰਨਾ ਹੋ ਸਕਦਾ ਆਪਣੇ ਘਰ ਦੀਆਂ ਜਨਾਨੀਆਂ ਨੂੰ ਐਜੂਕੇਸ਼ਨ ਦਿਓ। ਉਹਨਾਂ ਨੂੰ ਸਕੂਲ ਕਾਲਜ ਨਹੀਂ ਭੇਜ ਸਕਦੇ ਨਾ, ਚਾਹੇ ਬੀਬੀਆਂ 40 ਸਾਲ ਦੀਆਂ, 45 ਦੀਆਂ, 50 ਦੀਆਂ, 60 ਦੀਆਂ, ਪਰ ਉਹਨਾਂ ਨੂੰ ਘਰ ਬਹਿ ਕੇ ਸਮਝਾਓ ਕਿ ਬਾਬਿਆਂ ਦੇ ਡੇਰਿਆਂ ਤੇ ਨਾ ਤਾਂ ਮੁੰਡੇ ਮਿਲਦੇ ਆ ਤੇ ਨਾ ਵੀਜ਼ੇ ਮਿਲਦੇ ਆ। ਸਤਿ ਸ਼੍ਰੀ ਅਕਾਲ, ਜਿਉਂਦੇ ਰਹੋ ਪੰਜਾਬੀਓ।